ਤੁਸੀਂ ਦੇਖ ਰਹੇ ਹੋ ਗ੍ਰੇਟ ਨਿਊਜ਼ ਪੰਜਾਬ ਤੇ ਮੈਂ ਹਾਂ ਅਭਿਸ਼ੇਕ ਜਲੋਟਾ। ਗੱਲ ਕਰੀਏ ਛਠ ਪਰਵ ਮਨਾਉਣ ਦੇ ਲਈ ਜਿਹੜੇ ਆ ਲੋਕ, ਜਿਹੜੇ ਪ੍ਰਵਾਸੀ ਭਾਈਚਾਰਾ, ਉਹ ਹੁਣ ਜਿਹੜਾ ਆਪਣੇ ਘਰਾਂ ਨੂੰ ਜਾ ਰਿਹਾ। ਤਸਵੀਰਾਂ ਦੇਖ ਸਕਦੇ ਹੋ, ਜਿਹੜਾ ਰੇਲਵੇ ਸਟੇਸ਼ਨ ਦੇ ਉੱਤੇ ਸਪੈਸ਼ਲ ਟ੍ਰੇਨਾਂ ਜਿਹੜੀਆਂ ਸ਼ੁਰੂ ਕੀਤੀਆਂ ਗਈਆਂ ਛੱਠ ਪੂਜਾ ਮਨਾਉਣ ਦੇ ਲਈ, ਜਿਹੜੇ ਪ੍ਰਵਾਸੀ ਨੇ ਉਹ ਹੁਣ ਆਪਣੇ ਪਿੰਡਾਂ ਨੂੰ ਜਾਣਾ ਹੋ ਗਏ ਨੇ। ਤਸਵੀਰਾਂ ਦੇਖ ਸਕਦੇ ਹੋ, ਛੇ ਤੋਂ ਜਿਹੜੇ ਸੱਤ ਜਿਹੜੇ ਟ੍ਰੇਨਾਂ ਨੇ, ਉਹ ਜਿਹੜੀਆਂ ਸਪੈਸ਼ਲ ਟ੍ਰੇਨਾਂ ਛੱਠ ਦੇ ਲਈ ਸ਼ੁਰੂ ਕੀਤੀਆਂ ਗਈਆਂ ਨੇ ਤੇ ਨਾਲ ਦੇ ਨਾਲ ਜਿਹੜਾ ਰੇਲਵੇ ਸਟੇਸ਼ਨ ਤੇ ਰਸ਼ ਦੇਖਿਆ ਜਾ ਸਕਦਾ ਹੈ, ਕਿਸ ਤਰੀਕੇ ਦੇ ਨਾਲ ਜਿਹੜਾ ਪ੍ਰਵਾਸੀਆਂ ਦੇ ਵਿੱਚ ਜਿਹੜੀ ਛੱਠ ਪੂਜਾ ਨੂੰ ਲੈ ਕੇ ਉਤਸ਼ਾਹ ਹੈ ਤੇ ਉਸ ਦੇ ਕਾਰਨ ਹੀ ਜਿਹੜੇ ਪ੍ਰਵਾਸੀ ਆ ਹੁਣ ਆਪਣੇ ਪਿੰਡਾਂ ਨੂੰ ਜਾਣਾ ਸ਼ੁਰੂ ਹੋ ਗਏ ਨੇ। ਕਿਤੇ ਨਾ ਕਿਤੇ ਜਿਹੜੇ ਆ ਛੱਠ ਪੂਜਾ ਨੂੰ ਲੈ ਕੇ ਇਹ ਉਤਸ਼ਾਹ ਦੇਖਿਆ ਜਾ ਰਿਹਾ। ਹਾਲਾਂਕਿ ਦੀਵਾਲੀ ਤੋਂ ਬਾਅਦ ਛੱਠ ਪੂਜਾ ਮਨਾਈ ਜਾਂਦੀ ਹੈ ਤੇ ਲਗਾਤਾਰ ਜਿਹੜੇ ਪ੍ਰਵਾਸੀ ਹੈ ਉਹ ਆਪਣੇ ਪਿੰਡਾਂ ਨੂੰ ਜਾਂਦੇ ਹੋਏ ਨਜ਼ਰ ਆ ਰਹੇ ਨੇ। ਤੇ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਇੱਕ ਤਸਵੀਰਾਂ ਦੇਖ ਸਕਦੇ ਹੋ ਜਿਸ ਤਰੀਕੇ ਦੇ ਨਾਲ ਛੱਠ ਪਰਵ ਨੂੰ ਲੈ ਕੇ ਜਿਹੜੇ ਪ੍ਰਵਾਸੀ ਹੈ ਉਹ ਆਪਣੇ ਪਿੰਡਾਂ ਨੂੰ ਜਾਂਦੇ ਹੋਏ ਨਜ਼ਰ ਆ ਰਹੇ ਨੇ। ਤੇ ਦੂਸਰੀ ਤਰਫ ਜਿਹੜੀ ਹੈ ਰੇਲਵੇ ਪ੍ਰਸ਼ਾਸਨ ਦੇ ਵੱਲੋਂ, ਉੱਤਰ ਰੇਲਵੇ ਦੇ ਵੱਲੋਂ ਵੀ ਕਮਰ ਕੱਸ ਦਿੱਤੀ ਗਈ ਹੈ। ਇਸ ਦੇ ਲਈ ਸੱਤ ਛੇ ਤੋਂ ਸੱਤ ਟ੍ਰੇਨਾਂ ਕਿਹਾ ਜਾ ਰਿਹਾ ਹੈ ਕਿ ਸਪੈਸ਼ਲ ਟ੍ਰੇਨਾਂ ਚਲਾਈਆਂ ਗਈਆਂ ਨੇ, ਜੋ ਕਿ ਇਹਨਾਂ ਮੁਸਾਫਰਾਂ ਨੂੰ ਆਪਣੇ ਜਿਹੜੀ ਹੈ ਜਗ੍ਹਾ ਤੱਕ ਪਹੁੰਚਾਉਣਗੀਆਂ। ਤੇ ਲਗਾਤਾਰ ਜਿਹੜੀ ਹੈ ਰੇਲਵੇ ਇਸ ਦੇ ਵਿੱਚ ਤਤਪਰ ਹੈ, ਕਿਉਂਕਿ ਛੇ ਤੋਂ ਸੱਤ ਟ੍ਰੇਨਾਂ ਜਿਹੜੀਆਂ ਹੁਣ ਪ੍ਰਵਾਸੀਆਂ ਨੂੰ ਜਿਹੜੀ ਹੈ ਉਹਨਾਂ ਦੇ ਪਿੰਡਾਂ ਤੱਕ ਪਹੁੰਚਾਉਣਗੀਆਂ। ਜਿਹੜੇ ਪ੍ਰਵਾਸੀ ਛੱਠ ਪੂਜਾ ਨੂੰ ਲੈ ਕੇ ਆਪਣੇ ਪਿੰਡਾਂ 'ਚ ਜਾ ਕੇ ਮਨਾਉਣਾ ਚਾਹੁੰਦੇ ਨੇ, ਜਿਹੜੇ ਲੋਕ ਛੱਠ ਪੂਜਾ ਨੂੰ ਲੈ ਕੇ ਉਤਸ਼ਾਹਿਤ ਨੇ ਕਿ ਆਪਣੇ ਪਿੰਡ ਦੇ ਵਿੱਚ ਆਪਣੇ ਘਰੇ ਮਨਾਉਣਾ, ਤੇ ਉਹਨਾਂ ਦੇ ਲਈ ਹੁਣ ਰੇਲਵੇ ਦੇ ਵੱਲੋਂ ਛੇ ਤੋਂ ਸੱਤ ਟ੍ਰੇਨਾਂ ਜਿਹੜੀਆਂ ਨੇ ਉਹ ਸ਼ੁਰੂ ਕੀਤੀਆਂ ਗਈਆਂ ਨੇ। ਤਸਵੀਰਾਂ ਦੇਖ ਸਕਦੇ ਹੋ, ਇੱਕ ਵਾਰ ਫੇਰ ਤੋਂ ਤਸਵੀਰਾਂ ਦਿਖਾ ਦਈਏ, Ludhiana ਰੇਲਵੇ ਸਟੇਸ਼ਨ ਦੀਆਂ ਨੇ, ਜਿੱਥੇ ਲੋਕ ਆਪਣੇ ਪਿੰਡਾਂ ਨੂੰ ਜਾਣਾ ਸ਼ੁਰੂ ਹੋ ਚੁੱਕੇ ਨੇ। ਤੇ ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਲੋਕਾਂ ਦੇ ਵਿੱਚ ਕਾਫੀ ਜੋਸ਼ ਹੈ ਕਿ ਆਪਣੇ ਪਿੰਡਾਂ ਦੇ ਵਿੱਚ ਜਾ ਕੇ ਜਿਹੜੇ ਨੇ ਲੋਕ ਜਾ ਰਹੇ ਨੇ। ਤੇ ਛੇ ਤੋਂ ਸੱਤ ਜਿਹੜੀਆਂ ਸਪੈਸ਼ਲ ਟ੍ਰੇਨਾਂ ਨੇ ਉਹ ਸ਼ੁਰੂ ਕੀਤੀਆਂ ਗਈਆਂ ਨੇ। ਕਿਤੇ ਨਾ ਕਿਤੇ ਇਹ ਲੋਕਾਂ ਦੇ ਵਿੱਚ ਉਤਸ਼ਾਹ ਹੈ ਕਿ ਆਪਣੇ ਪਿੰਡਾਂ ਦੇ ਵਿੱਚ ਜਾ ਕੇ ਛੱਠ ਪੂਜਾ ਮਨਾਉਣ ਨੂੰ ਲੈ ਕੇ। ਤੇ ਦੂਸਰੀ ਤਰਫ ਰੇਲਵੇ ਦੇ ਵੱਲੋਂ ਵੀ ਕਮਰ ਕੱਸੀ ਗਈ ਹੈ ਕਿ ਜਿਹੜੀ ਇਹ ਟ੍ਰੇਨਾਂ ਨੇ ਉਹ ਸਪੈਸ਼ਲ ਟ੍ਰੇਨਾਂ, ਛੇ ਤੋਂ ਸੱਤ ਸਪੈਸ਼ਲ ਟ੍ਰੇਨਾਂ ਉਹ ਸ਼ੁਰੂ ਕੀਤੀਆਂ ਗਈਆਂ ਨੇ। ਤਸਵੀਰਾਂ ਦੇਖ ਸਕਦੇ ਹੋ, ਟ੍ਰੇਨ ਆ ਰਹੀ ਹੈ, ਜਿ ਸਪੈਸ਼ਲ ਟ੍ਰੇਨਾਂ ਕਿਹਾ ਜਾ ਰਿਹਾ ਕਿ ਛੇ ਤੋਂ ਸੱਤ ਸ਼ੁਰੂ ਕੀਤੀਆਂ ਗਈਆਂ ਨੇ। ਤੇ ਨਾਲ ਦੀ ਨਾਲ ਲੋਕਾਂ ਨੂੰ ਇਸ ਦੀ ਜਿਹੜੀ ਅਕਸਰ ਦਿੱਕਤ ਆਉਂਦੀ ਸੀ, ਰਿਜ਼ਰਵੇਸ਼ਨ ਲਾ ਲਓ ਜਾਂ ਜਰਨਲ ਲਾ ਲਓ, ਉਹਦੇ ਵਿੱਚ ਜਾਣ ਦੇ ਵਿੱਚ ਕਿਉਂਕਿ ਲੋਕ ਕਾਫੀ ਰਸ਼ ਦੇ ਵਿੱਚ ਜਾਣਾ ਪੈਂਦਾ ਸੀ, ਲੋਕਾਂ ਦੇ ਵਿੱਚ ਧੱਕਾ ਮੁੱਕੀ ਹੁੰਦੀ ਸੀਗੀ ਤੇ ਕਾਫੀ ਲੋਕਾਂ ਨੂੰ ਸੱਟਾਂ ਵੀ ਲੱਗਦੀਆਂ ਸੀਗੀਆਂ। ਤੇ ਇਸ ਦੇ ਕਾਰਨ ਹੀ ਸਪੈਸ਼ਲ ਟ੍ਰੇਨਾਂ ਜਿਹੜੀਆਂ ਹਰ ਵਾਰ ਸ਼ੁਰੂ ਕੀਤੀਆਂ ਜਾਂਦੀਆਂ ਸੀ, ਤੇ ਇਸ ਵਾਰ ਫਿਰ ਤੋਂ ਸਪੈਸ਼ਲ ਟ੍ਰੇਨ ਸ਼ੁਰੂ ਕੀਤੀ ਗਈ ਹੈ। ਛੇ ਤੋਂ ਸੱਤ ਸਪੈਸ਼ਲ ਟ੍ਰੇਨਾਂ ਜਿਹੜੀਆਂ ਨੇ ਸ਼ੁਰੂ ਕੀਤੀਆਂ ਗਈਆਂ ਨੇ ਤੇ ਰਸ਼ ਜਿਹੜਾ ਪੂਰਾ ਰੇਲਵੇ ਸਟੇਸ਼ਨ ਤੇ। ਤੇ ਹੁਣ ਦੇਖਣਾ ਹੋਵੇਗਾ ਕਿ ਕਿੰਨਾ ਕਿ ਹੋਰ ਰੇਲਵੇ ਦੇ ਉੱਤੇ ਕੰਮ ਕਰਦਾ, ਕਿਉਂਕਿ ਛੇ ਤੋਂ ਸੱਤ ਜਿਹੜੀਆਂ ਸਪੈਸ਼ਲ ਟ੍ਰੇਨਾਂ ਯੂਪੀ ਬਿਹਾਰ ਜਾਣ ਦੇ ਲਈ ਸ਼ੁਰੂ ਕੀਤੀਆਂ ਗਈਆਂ ਨੇ। Ludhiana ਤੋਂ Abhishek Jalota, great great news Punjab, Ludhiana.